ਜੋਤ ਹੈ ਜੋ ਪਰਿਕਰਮਾ ਕਰਦੀ ਹੈ ਸਾਰੇ ਗੁਰਦੁਆਰਾ ਸਾਹਿਬ ਦੀ, ਪਿੰਡ ਦੇ ਆਲੇ ਦੁਆਲੇ ਇੱਦਾਂ ਚੱਲਦੀ ਦਿਖਦੀ ਹੈ। ਦਰਸ਼ਨ ਹੋਏ, ਦਾਦਾ ਜੀ ਨੂੰ ਹੋਏ, ਦਾਦੀ ਜੀ ਨੂੰ, ਮਾਤਾ ਜੀ ਨੂੰ, ਪਿਤਾ ਜੀ ਨੂੰ, ਤੇ ਇਸੇ ਤਰ੍ਹਾਂ ਜਿਹੜੇ ਸਾਡੇ ਹੋਰ ਪਰਿਵਾਰ ਹੈ 20-25, ਜੋ ਉਹਨਾਂ ਦੇ ਵਿੱਚ ਬਜ਼ੁਰਗ ਸਨ, ਤਾਂ ਉਹਨਾਂ ਨੂੰ ਵੀ ਹੋਏ।
ਉਹ ਸਮਾਂ ਜਦੋਂ ਸਾਰੇ ਉਹਨਾਂ ਦੇ ਖਿਲਾਫ ਹੋ ਗਏ ਸੀ, ਜਿੱਥੋਂ ਜਿੱਥੋਂ ਲੰਘਦੇ ਸੀ, ਜਿਹੜੇ ਚਮਕੌਰ ਸਾਹਿਬ ਦੇ ਇੱਥੋਂ ਹੋਰ ਲੋਕ ਸੀ, ਉਹ ਵੀ ਪਾਸਾ ਵੱਟਣ ਲੱਗ ਗਏ ਸੀ ਤੇ ਉਦੋਂ ਲੋਕ ਦਰਵਾਜ਼ੇ ਬੰਦ ਕਰ ਲੈਂਦੇ ਸੀ। ਉਸ ਸਮੇਂ ਤੁਹਾਡੇ ਪੁਰਖਿਆਂ ਨੇ ਸਾਥ ਦਿੱਤਾ।
ਇਹ ਉਹਨਾਂ ਦੀ ਬਖਸ਼ਿਸ਼ ਹੈ, ਅਨੰਤ ਕਿਰਪਾ ਹੈ ਜੋ ਅਸੀਂ ਹਰ ਪਲ ਮਹਿਸੂਸ ਕਰਦੇ ਹਨ। ਜਿਨ੍ਹਾਂ ਨੇ ਦਰਵਾਜ਼ੇ ਬੰਦ ਕਰ ਲਏ ਤਾਂ ਫਿਰ ਉਹਨਾਂ ਦੇ ਕਿਸਮਤਾਂ ਦੇ ਦਰਵਾਜ਼ੇ ਬੰਦ ਹੋ ਗਏ। ਬੜੇ ਭਾਗਾਂ ਵਾਲੇ ਆ ਤਾਂ ਉਹਨਾਂ ਨੇ ਇੰਨੀ ਕਿਰਪਾ ਕੀਤੀ। ਜਦੋਂ ਤੱਕ ਗੁਰੂ ਸਾਹਿਬ ਦਾ ਨਾਮ ਇਸ ਬ੍ਰਹਮੰਡ 'ਚ ਰਹੇਗਾ ਤਾਂ ਚਮਕੌਰ ਸਾਹਿਬ ਦਾ ਨਾਮ ਵੀ ਆਏਗਾ, ਤਾਂ ਗੜ੍ਹੀ ਦਾ ਨਾਮ ਆਏਗਾ, ਤੇ ਜਦੋਂ ਗੜ੍ਹੀ ਦਾ ਨਾਮ ਆਏਗਾ ਤਾਂ ਗੜ੍ਹੀ ਦੇ ਜੋ ਉਸ ਟਾਈਮ ਦੇ ਸਾਡੇ ਪੁਰਖੇ ਸੀ ਉਹਨਾਂ ਦਾ ਨਾਮ ਆਏਗਾ।
ਤੇ ਹੁਣ ਆਪਾਂ ਅੱਜ ਬੈਠੇ ਹਾਂ, ਜਿੱਥੇ ਆਪਾਂ ਅੱਜ ਇੰਟਰਵਿਊ ਕਰ ਰਹੇ ਹਾਂ, ਇਹ ਉਸੇ ਚਮਕੌਰ ਦੀ ਗੜ੍ਹੀ ਦਾ ਇੱਕ ਹਿੱਸਾ ਹੈ।
ਹਿੱਸਾ ਹੈ। ਆਸ਼ੀਰਵਾਦ ਅੱਜ ਵੀ ਚੱਲ ਰਿਹਾ, ਚਾਹੇ ਪੰਜਾਬ ਦੇ ਹਾਲਾਤ ਕੁਝ ਵੀ ਰਹੇ, ਆਜ਼ਾਦੀ ਦੇ ਰਹੇ, ਉਸ ਤੋਂ ਬਾਅਦ ਦੇ ਰਹੇ, ਉਸ ਤੋਂ ਪਹਿਲਾਂ ਦੇ ਰਹੇ, ਲੇਕਿਨ ਅੱਜ ਵੀ ਨਾ ਪਰਿਵਾਰਾਂ ਤੇ ਕਦੇ ਕੋਈ ਆਂਚ ਨਹੀਂ ਆਉਣ ਦਿੱਤੀ ਮਹਾਰਾਜ ਨੇ। ਮੇਰੇ ਜੀਵਨ ਦੀਆਂ ਕੁਝ ਇਹੋ ਜਿਹੀਆਂ ਘਟਨਾਵਾਂ ਹਨ ਕਿ ਕਦੇ ਬੈਠੇ ਵੀ ਅਰਦਾਸ ਕਰ ਲਈ ਕਿ ਮਹਾਰਾਜ ਇੱਦਾਂ ਪ੍ਰੋਬਲਮ ਆ ਗਈ। ਉਹਦਾ ਬਚਨ ਸਾਨੂੰ ਯਾਦ ਹੈ ਜੋ "ਜਬ ਵੀ ਹੋ ਮਨ ਉਦਾਸ, ਬੇਨਤੀ ਮੇਰੇ ਚਰਨ ਕੀ ਤੁਮੇਂ ਆਵੇਗੀ ਰਾਸ।"